ਖਨੋਰੀ ਬਾਰਡਰ ਤੇ ਇੱਕ ਮੰਦਭਾਗੀ ਖਬਰ ਆਈ ਹੈ। ਅਰਨੋ ਦਾ ਕਿਸਾਨ ਕਰਨੈਲ ਸਿੰਘ, ਜਿਹੜਾ ਕਿ ਲਗਾਤਾਰ ਇਸ ਧਰਨੇ 'ਚ ਸ਼ਾਮਿਲ ਹੋ ਰਿਹਾ ਸੀ, ਕੁਝ ਦਿਨ ਪਹਿਲਾਂ ਉਸਕੀ ਸਿਹਤ ਵਿਗੜੀ। ਕਿਸਾਨਾਂ ਦਾ ਕਹਿਣਾ ਹੈ ਕਿ ਜਿਹੜੇ ਆਂਸੂ ਗੈਸ ਦੇ ਗੋਲੇ ਹਰਿਆਣਾ ਪੁਲਿਸ ਵੱਲੋਂ ਛੱਡੇ ਗਏ, ਇਹ ਆਰੋਪ ਇਹਨਾਂ ਵੱਲੋਂ ਲਾਇਆ ਗਿਆ ਹੈ। ਉਸ ਜਿਹੜੀ ਗੈਸ ਚੜੀ ਹੈ, ਉਸ ਕਿਸਾਨ ਦੇ ਫੇਫੜੇ ਜਾਮ ਹੋ ਗਏ। ਉਸਕੀ ਹਾਲਤ ਨੂੰ ਗੰਭੀਰ ਦੇਖਦੇ ਹੋਏ ਪਾਤੜਾਂ ਤੋਂ ਰਾਜਿੰਦਰਾ ਹਸਪਤਾਲ ਭੇਜਿਆ ਗਿਆ, ਜਿੱਥੇ ਜਾ ਕੇ ਉਹਨਾਂ ਦੀ ਮੌਤ ਹੋ ਗਈ ਹੈ। ਔਰ ਇਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਉਸ ਪਿੰਡ ਦੇ ਵਿੱਚ ਕਿਸ ਤਰ੍ਹਾਂ ਮਾਤਮ ਦਾ ਮਾਹੌਲ ਹੈ। ਉਸ ਕਿਸਾਨ ਦੇ ਪਰਿਵਾਰ ਦੇ ਘਰ ਦੇ ਵਿੱਚ ਹਾਲਾਤ ਇੰਨੇ ਮਾੜੇ ਕਿ ਇੱਕ ਡੇਢ ਕਿੱਲਾ ਜ਼ਮੀਨ ਦਾ ਸੀ ਔਰ ਪਰਿਵਾਰ ਦੇ ਵਿੱਚ ਦੋ ਬੱਚੇ ਔਰ ਬੇਟੀਆਂ ਸੀ। ਘਰ ਕੇ ਹਾਲਾਤ ਇੰਨੇ ਮਾੜੇ ਹੈ ਕਿ ਸਰਕਾਰ ਤੋਂ ਮੰਗ ਕਰ ਰਹੇ ਕਿ ਇਸ ਪਰਿਵਾਰ ਨੂੰ ਮਾਲੀ ਮਦਦ ਕੀਤੀ ਜਾਵੇ। ਕਰਜ਼ਾ ਬਹੁਤ ਸਿਰ ਤੇ ਹੈ, ਕਿਉਂਕਿ ਧੀਆਂ ਸੀ ਪਹਿਲਾਂ ਕਈ, ਉਹਨਾਂ ਦੇ ਵਿਆਹ ਕੀਤੇ, ਉਸ ਤੇ ਕਰਜ਼ਾ ਹੋ ਗਿਆ ਔਰ ਉਸ ਦੇ ਬਾਅਦ ਲਗਾਤਾਰ ਇੱਕ ਡੇਢ ਕਿੱਲੇ ਦੇ ਵਿੱਚ ਕਿਸਾਨ ਦੇ ਹਾਲਾਤ ਕੀ ਹੋ ਸਕਦੇ ਹੈ। ਅਤੇ ਜਿਹੜਾ ਐਮਐਸਪੀ ਹੈ ਔਰ ਕਈ ਮੰਗਾਂ ਕਿਸਾਨਾਂ ਦੀ, ਲਗਾਤਾਰ ਕਿਸਾਨ ਉਸ ਤੇ ਸੰਘਰਸ਼ ਕਰ ਰਹੇ ਹੈ। ਲੇਕਿਨ ਇਹ ਲਗਾਤਾਰ ਚੌਥੀ ਘਟਨਾ ਇੱਥੇ ਹੋਈ ਹੈ ਖਨੋਰੀ ਬਾਰਡਰ ਤੇ, ਜਿੱਥੇ ਕਿਸਾਨ ਦੀ ਮੌਤ ਹੋਈ ਹੈ। ਕਿਸਾਨ ਉਹ ਅੱਗੇ ਨੂੰ ਮੰਗ ਕਰ ਰਹੇ ਹੈ ਕਿ ਇਸ ਪਰਿਵਾਰ ਦੇ ਇੱਕ ਮੈਂਬਰ ਨੂੰ ਨੌਕਰੀ ਸਰਕਾਰੀ ਦਿੱਤੀ ਜਾਵੇ ਔਰ ਪਰਿਵਾਰ ਦਾ ਜਿਹੜਾ ਕਰਜ਼ਾ ਹੈ ਉਹ ਮਾਫ ਕੀਤਾ ਜਾਵੇ।
ਇਹ ਕਰਨੈਲ ਸਿੰਘ ਜਿਹੜੇ ਨੇ ਸਾਡੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਜਨਰਲ ਸਕੱਤਰ ਸਨ ਇਕਾਈ ਦੇ, ਔਰ ਇਹ ਜਥੇਬੰਦੀ ਨਾਲ ਜੁੜੇ ਹੋਏ ਸਨ। ਜਿੱਦਣ ਅਸੀਂ ਤੇਰਾਂ ਤਰੀਕ ਨੂੰ ਦਿੱਲੀ ਨੂੰ ਕੂਚ ਕਰਨ ਵਾਸਤੇ ਖਨੌਰੀ ਬਾਰਡਰ ਤੇ ਆਏ ਆ, ਤੇ ਇਹ ਇੱਥੋਂ ਪੂਰਾ ਜਥਾ ਲੈ ਕੇ, ਟਰਾਲੀ ਲੈ ਕੇ, ਤਾਂ ਇਹ ਸਾਡੇ ਜਥੇ 'ਚ ਸ਼ਾਮਲ ਹੋ ਗਏ ਨੇ। ਤੇ ਤੇਰਾਂ ਤਰੀਕ ਤੋਂ ਹੀ ਇਹ ਆਪਣੀ ਟਰਾਲੀ ਦੇ ਵਿੱਚ ਪੂਰੀ ਡਿਊਟੀ ਨਿਭਾ ਰਹੇ ਸੀ। ਤਾਂ ਕੱਲ ਅਚਾਨਕ ਉਹ ਜਿਹੜੇ ਅੱਥਰੂ ਗੈਸ ਦੇ ਗੋਲੇ ਸੀਗੇ, ਉਹਨਾਂ ਦੀ ਗੈਸ ਲੱਗਣ ਨਾਲ ਇਹਨਾਂ ਦੀ ਜਿਹੜੀ ਤਬੀਅਤ ਹੈ ਵੈਸੇ ਢਿੱਲੀ ਸੀਗੀ, ਤੇ ਉਹ ਛਾਤੀ ਐਸੀ ਜਾਮ ਹੋਈ ਕਿ ਉਹਨਾਂ ਨੂੰ ਹਸਪਤਾਲ ਲੈ ਗਏ ਪਾਤੜਾਂ, ਪਾਤੜਾਂ ਤੋਂ ਰੈਫਰ ਕਰਤਾ ਉਹਨਾਂ ਰਜਿੰਦਰਾ 'ਚ। ਰਜਿੰਦਰਾ 'ਚ ਆਈਸੀਯੂ 'ਚ ਰਾਤ ਬਾਰਾਂ ਇੱਕ ਵਜੇ ਅਮ, ਡਾਕਟਰਾਂ ਨੂੰ ਅਸੀਂ ਪੁੱਛਿਆ ਵੀ ਕਾਰਨ ਕੀ ਆ, ਉਹ ਕਹਿੰਦੇ ਵੀ ਗੈਸ ਨਾਲ ਹੀ ਇਹਨਾਂ ਦੇ ਜਿਹੜੇ ਫੇਫੜੇ ਨੇ ਉਹ ਜਾਮ ਹੋ ਚੁੱਕੇ ਨੇ। ਤੇ ਰਾਤ ਫਿਰ ਬਾਰਾਂ ਇੱਕ ਵਜੇ ਉਹਨਾਂ ਦੀ ਜਿਹੜੀ ਡੈਥ ਹੋ ਗਈ।
ਕੀ ਮੰਗ ਕਰਦੇ ਹੋ ਤੁਸੀਂ? ਜਿਹੜੇ ਅਹ, ਕਿੰਨੇ ਕਿਸਾਨ ਇਸ ਬਾਰਡਰ ਦੇ ਖਨੋਰੀ ਨੁਕਸ- ਨੁਕਸਾਨ ਹੋ ਚੁੱਕਿਆ ਹੈ?
ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਡੇ ਹੁਣ ਤੱਕ ਜਿਹੜੇ ਚਾਰ ਕਿਸਾਨ ਜਿਹੜੇ ਨੇ ਉਹ ਸ਼ਹੀਦ ਹੋ ਚੁੱਕੇ ਨੇ ਖਨੌਰੀ ਬਾਰਡਰ ਤੇ, ਤੇ ਇੱਕ ਸਾਡਾ ਜਿਹੜਾ ਅਮ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦਾ ਬਲਾਕ ਪ੍ਰਧਾਨ ਸੀ ਬਿਕਰਮਜੀਤ ਸਿੰਘ ਜੀ, ਉਹ ਵੀ ਅਰਨੋਂ ਇਸੇ ਪਿੰਡ ਦੇ ਸਨ, ਉਹਨਾਂ ਦੀ ਲੱਤ ਟੁੱਟ ਗਈ ਹੈ, ਉਹਦੇ ਉੱਤੇ ਵੱਜਿਆ ਸੀਗਾ ਅੱਥਰੂ ਗੈਸ ਦਾ ਗੋਲਾ।
ਮੰਦਭਾਗੀ
ਤੇ ਜਿਹੜੇ ਅਮ, ਇੱਕ ਕੱਲ੍ਹ ਹੀ ਅਸੀਂ ਭੋਗ ਪਾਇਆ ਮਨਜੀਤ ਸਿੰਘ ਜੀ ਕਾਂਗਥਲਾ, ਉਹ ਬੀਕੇ ਜੋ ਕ੍ਰਾਂਤੀਕਾਰੀ ਦੇ ਇਕਾਈ ਪ੍ਰਧਾਨ ਸਨ।
ਸਾਡੇ ਪਿਤਾ ਜਿਹੜੇ ਸੀ ਉਹ ਕਿਸਾਨ ਮਜ਼ਦੂਰ ਸੀ। ਉਹ ਸ਼ੁਰੂ ਤੋਂ ਹੀ ਕਿਸਾਨੀ ਦੇ ਨਾਲ ਜੁੜੇ ਹੋਏ ਨੇ। ਸਾਡੇ ਘਰ ਦੇ ਇਕੱਲੇ ਉਹੀ ਲ- ਇਕਲੌਤੇ ਸੀ ਜਿਹੜੇ ਕਮਾ ਕੇ ਸਾਡਾ ਸਾਰਿਆਂ ਦਾ ਢਿੱਡ ਭਰਦੇ ਸੀ। ਉਹਨਾਂ ਦੇ ਦੋ ਬੇਟੇ, ਤਿੰਨ ਬੇਟੀਆਂ ਨੇ, ਚਾਰ ਸਾਡੀਆਂ ਕੁੜੀਆਂ ਨੇ, ਪੋਤਰੀਆਂ ਨੇ ਉਹਨਾਂ ਦੀਆਂ, ਤੇ ਉਹ ਹਮੇਸ਼ਾ ਸਾਰਿਆਂ ਦੇ ਕੰਮਾਂ 'ਚ ਕੰਮ ਆਉਂਦੇ ਸੀ।
ਕੀ ਕਹੇ ਗਏ ਤੁਹਾਨੂੰ?
ਸਾਨੂੰ ਕਿਹਾ ਸੀ ਵੀ ਅਸੀਂ ਦਿੱਲੀ ਜਾਵਾਂਗੇ, ਦਿੱਲੀ ਜਾ ਕੇ ਫਤਿਹ ਮੋਰਚਾ ਕਰਕੇ ਆਵਾਂਗੇ, ਸਾਡੇ ਹਿੱਕਾਂ ਦੇ ਲਈ ਅਸੀਂ ਲੜਾਂਗੇ। ਸਾਨੂੰ ਨਹੀਂ ਸੀ ਪਤਾ ਵੀ ਉਹਨਾਂ ਨੇ ਪਹਿਲਾਂ ਹੀ ਸ਼ਹੀਦੀ ਪ੍ਰਾਪਤ ਕਰ ਜਾਣੀ। ਸਾਡੀ ਦੋ ਕਿੱਲੇ ਪੈਲੀ, ਦੋਵਾਂ ਤੇ ਵੀ ਇੰਨਾ ਕਰਜ਼ਾ। ਸਾਡੀ ਤੇ ਸਰਕਾਰ ਤੋਂ ਇਹੀ ਮੰਗ ਏ ਵੀ ਸਾਡੇ ਪਿਓ ਨੂੰ, ਸਾਡੇ ਪਿਤਾ ਨੂੰ ਸਰਦਾ ਸਾਡੇ ਸਿਰ ਤੇ ਕਰਜ਼ਾ ਜੀ ਬਹੁਤ ਜ਼ਿਆਦਾ ਕਰਜ਼ਾ।
ਕਿੰਨਾ ਕਰਜ਼ਾ ਸਿਰ ਤੇ ਤੁਹਾਡੇ?
ਤਿੰਨ ਬੇਟੀਆਂ, ਬੱਚੇ ਉਹਨਾਂ ਨੇ ਉੱਥੇ ਹੀ ਵਿਆਹੇ ਨੇ। ਸ਼ੁਰੂ ਤੋਂ ਕਿਸਾਨੀ ਦੇ ਨਾਲ ਹੀ ਜੁੜੇ ਹੋਏ ਨੇ। ਸਾਡੇ ਤੋਂ ਇਹੀ ਮੰਗ ਏ ਕਿਸਾਨ ਤੋਂ, ਇੱਕ ਤੇ ਜਿਹੜੇ ਕਿਸਾਨਾਂ ਦੀਆਂ ਮੰਗਾਂ ਰੱਖੀਆਂ ਗਈਆਂ ਨੇ ਉਹ ਮੰਗੇ ਜਾਣ, ਨਹੀਂ ਤੇ ਨਿਹੱਥੇ ਕਿੰਨੇ ਕਿਸਾਨ ਮਰ ਸਕਦੇ ਨੇ। ਹੁਣ ਮੋਦੀ ਸਰਕਾਰ ਨੂੰ ਚਾਹੀਦਾ ਹੈ ਕਿ ਕਿੰਨੇ ਨੌਜਵਾਨ ਕਿੰਨੇ ਸ਼ਹੀਦੀਆਂ ਪ੍ਰਾਪਤ ਕਰ ਰਹੇ ਨੇ, ਇਸ ਲਈ ਦਿੱਲੀ ਸਾਡੀ ਰਾਜਧਾਨੀ, ਉੱਥੇ ਉਹਨਾਂ ਨੂੰ ਜਾਣਾ ਚਾਹੀਦਾ ਹੈ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.